ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਆਪਾਂ ਲੜੀਵਾਰ ਵਿਆਖਿਆ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ, ਤੀਜੇ ਪਦ ਦੀ ਵਿਚਾਰ 17ਵੀਂ ਅਸ਼ਟਪਦੀ ਦੇ ਜੋ ਕਰਨੀ ਹੈ। ਆਓ ਜੀ ਪਹਿਲਾਂ ਆਪਾਂ ਪਾਠ ਕਰ ਲਈਏ। ਠਾਕਰ ਕਾ ਸੇਵਕ ਆਗਿਆਕਾਰੀ, ਠਾਕਰ ਕਾ ਸੇਵਕ ਸਦਾ ਪੁਜਾਰੀ। ਠਾਕਰ ਕੇ ਸੇਵਕ ਕੈ ਮਨ ਪ੍ਰਤੀਤ, ਠਾਕਰ ਕੇ ਸੇਵਕ ਕੀ ਨਿਰਮਲ ਰੀਤ। ਠਾਕਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕੈ ਰੰਗ। ਸੇਵਕ ਕੋ ਪ੍ਰਭ ਪਾਲਣ ਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਇਹ ਹੈ ਜੀ ਤੀਜਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਠਾਕਰ ਕਾ ਸੇਵਕ ਆਗਿਆਕਾਰੀ, ਕਿ ਜੋ ਅਕਾਲ ਪੁਰਖ ਵਾਹਿਗੁਰੂ ਦਾ, ਪ੍ਰਮਾਤਮਾ ਦਾ ਨਾਮ ਜਪਦਾ ਹੈ, ਜੋ ਉਹਦਾ ਸੇਵਕ ਬਣ ਗਿਆ। ਕਿਉਂਕਿ ਹਰੇਕ ਮਨੁੱਖ ਸੇਵਕ ਬਣਨਾ ਕਿਹੜਾ ਸੌਖਾ ਹੈ ਜੀ। ਪ੍ਰਮਾਤਮਾ ਦਾ, ਗੁਰੂ ਦਾ ਸੇਵਕ ਬਣਨਾ ਕੋਈ ਸੌਖੀ ਗੱਲ ਹੈ? ਗੁਰੂ ਜੀ ਕਹਿੰਦੇ, ਸੇਵਕ ਕੋ ਸੇਵਾ ਬਣ ਆਈ। ਬਸ ਉਹਦੇ ਅੰਦਰ ਤਾਂ ਭਾਵਨਾ ਇਹ ਰਹਿੰਦੀ ਹੁੰਦੀ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਦਰ ਦੀ ਸੇਵਾ ਕਰਦਾ ਰਵਾਂ ਮੈਂ, ਤੇਰੇ ਦਰ ਦੀ ਮੈਂ ਸੇਵਾ ਕਰਦਾ ਰਵਾਂ। ਗੁਰੂ ਜੀ ਕਹਿੰਦੇ, ਠਾਕਰ ਕਾ ਸੇਵਕ ਆਗਿਆਕਾਰੀ, ਕਹਿੰਦੇ ਵੀ ਹੁਕਮ ਮੰਨਣ ਵਾਲਾ ਹੁੰਦਾ ਗਾ, ਆਗਿਆ ਮੰਨਦਾ ਗਾ। ਤੇ ਜਿਹੜਾ ਕੋਈ ਧੀ ਪੁੱਤ ਆਪਣੇ ਮਾਤਾ ਪਿਤਾ ਦੀ, ਜਿਹੜਾ ਕੋਈ ਬੱਚਾ ਆਪਣੇ ਟੀਚਰ ਦੀ ਆਗਿਆਕਾਰੀ ਹੁੰਦਾ ਹੈ, ਫਿਰ ਪਿਆਰੇ ਉਹਨੂੰ ਕੀ ਮਿਲਦਾ ਭਲਾ ਦੀ? ਵੇਖਦੇ ਆਪਾਂ, ਉਹਨੂੰ ਖੁਸ਼ੀ ਮਿਲਦੀ ਹੈ।
ਉਹਨੂੰ ਗ੍ਰੇਸ ਵੀ ਮਿਲ ਜਾਂਦੀ ਕਈ ਵਾਰ। ਗ੍ਰੇਸ ਦਾ ਅਰਥ ਛੋਟ ਹੁੰਦਾ ਵੀ ਜੇ ਕਿਤੇ ਗਲਤੀ ਬੱਚੇ ਤੋਂ ਹੋ ਵੀ ਜਾਵੇ, ਕੁਦਰਤੀ ਕੋਈ ਨੰਬਰ ਘੱਟ ਆ ਗਿਆ ਬੱਚੇ ਦਾ, ਤੇ ਜਿਹੜਾ ਆਗਿਆਕਾਰੀ ਬੱਚਾ ਹੁੰਦਾ ਉਹਨੂੰ ਛੋਟ ਵੀ ਮਿਲ ਜਾਂਦੀ ਹੈ। ਇਹ ਵੀ ਗੱਲ ਹੈਗੀ ਹੈ। ਇਵੇਂ ਜਿਵੇਂ ਮਾਤਾ ਪਿਤਾ ਵੀ ਜਿਹੜਾ ਆਗਿਆਕਾਰੀ ਧੀ ਪੁੱਤ ਹੈ, ਉਹਦੇ ਵਾਸਤੇ ਕੋਈ ਮਾੜੀ ਮੋਟੀ ਕੋਈ ਗਲਤੀ ਹੋ ਗਈ ਤਾਂ ਇਗਨੋਰ ਕਰ ਦਿੰਦੇ ਹੈ। ਫਿਰ ਇਵੇਂ ਜਿਵੇਂ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਵੀ ਜਿਹੜੇ ਉਹਦੇ ਆਗਿਆਕਾਰੀ ਹੈ, ਉਹਦੇ ਹੁਕਮ ਵਿੱਚ ਚੱਲਦੇ ਹੈ, ਪਰਮਾਤਮਾ ਵੀ ਉਹਨਾਂ ਵਾਸਤੇ ਠਾਕਰ ਕਾ ਸੇਵਕ ਆਗਿਆਕਾਰੀ, ਆਗਿਆ ਵਿੱਚ ਚੱਲਣ ਵਾਲਾ ਹੁੰਦਾ ਗਾ, ਹੁਕਮ ਵਿੱਚ ਚੱਲਣ ਵਾਲਾ ਹੁੰਦਾ ਗਾ। ਠਾਕਰ ਕਾ ਸੇਵਕ ਸਦਾ ਪੁਜਾਰੀ, ਸਦਾ ਹੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਕਰਦਾ ਹੈ। ਬਸ ਧਿਆਨ ਇੱਕ ਪ੍ਰਮਾਤਮਾ ਵਿੱਚ ਹੀ ਹੁੰਦਾ ਹੈ। ਠਾਕਰ ਕੇ ਸੇਵਕ ਕੈ ਮਨ ਪ੍ਰਤੀਤ, ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਵਾਲਾ ਜੋ ਪ੍ਰਮਾਤਮਾ ਨੂੰ ਧਿਆਉਣ ਵਾਲਾ ਹੈ, ਉਹਦੇ ਮਨ ਵਿੱਚ ਭਰੋਸਾ ਹੁੰਦਾ ਗਾ। ਭਰੋਸਾ ਹੁੰਦਾ ਵੀ ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੂੰ ਕਰ ਰਿਹਾ ਹੈ ਮੇਰੀ ਜ਼ਿੰਦਗੀ ਵਿੱਚ ਠੀਕ ਹੋ ਰਿਹਾ। ਬਸ ਭਰੋਸਾ ਇੰਨਾ ਹੁੰਦਾ ਰੱਬ ਦੇ ਪਿਆਰਿਆਂ ਨੂੰ ਕਿ ਜੋ ਤੂੰ ਕਰ ਰਿਹਾ ਮਾਲਕਾ, ਜੇ ਜ਼ਿੰਦਗੀ ਵਿੱਚ ਆਪਾਂ ਨੂੰ ਦੁਨਿਆਵੀ ਤੌਰ ਤੇ ਕਈ ਵਾਰੀ ਮਾੜਾ ਲੱਗਦਾ ਹੁੰਦਾ ਗਾ ਵੀ ਆਪਾਂ ਦੁਨਿਆਵੀ ਹੈ ਨਾ, ਆਪਣੀ ਸੁਰਤ ਦੁਨਿਆਵੀ ਤੌਰ ਤੇ ਵਿਚਰਦੀ ਹੈ ਵੀ ਸਾਡੇ ਨਾਲ ਰੱਬ ਨੇ ਮਾੜਾ ਕਰਤਾ। ਕਈ ਲੋਕ ਕਹਿੰਦੇ ਸੁਣੇ ਆ ਜੀ ਇਹ ਗੱਲ ਵੀ ਰੱਬ ਨੇ ਸਾਡੇ ਨਾਲ ਮਾੜਾ ਕਰਤਾ। ਨਹੀਂ, ਰੱਬ ਕਿਸੇ ਨਾਲ ਮਾੜਾ ਕਰਦਾ ਹੀ ਨਹੀਂ ਗਾ, ਨਾ ਕਦੇ ਹੀ ਨਹੀਂ। ਉਹ ਤਾਂ ਉਹਦੇ ਅੰਦਰ ਤਾਂ ਚਿਤਵਣੀ ਬੁਰੀ ਹੈ ਹੀ ਨਹੀਂ, ਫਿਰ ਤਾਂ ਉਹਦੇ ਅੰਦਰ ਵੈਰ ਵਿਰੋਧਤਾ ਹੋ ਗਈ ਨਾ। ਤੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਪਜੀ ਸਾਹਿਬ 'ਚ ਕਹਿੰਦੇ ਨਿਰਵੈਰ ਆ ਪਰਮਾਤਮਾ, ਫਿਰ ਤਾਂ ਵੈਰ ਹੋ ਗਿਆ ਜੀ ਕਿਸੇ ਨਾਲ ਵੀ ਇੱਕ ਨਾਲ ਈਰਖਾ ਰੱਖੀ ਜਾਂਦਾ, ਇੱਕ ਨੂੰ ਦੇਈ ਜਾਂਦਾ, ਇੱਕ ਨਾਲ ਈਰਖਾ ਨਾ, ਫਿਰ ਨਿਰਵੈਰ ਕਾਹਦਾ ਹੋ ਗਿਆ? ਪਰਮਾਤਮਾ ਹੈ ਹੀ ਨਿਰਵੈਰ। ਹਾਂ, ਮਨੁੱਖ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਭੁਗਤਣੀ ਪੈਂਦੀ ਹੈ। ਪਿਆਰਿਓ, ਇਹ ਕੋਈ ਮਤ ਭੁਲੇਖੇ ਵਿੱਚ ਰਹਿ ਜੇ ਵੀ ਮੈਂ ਕੰਡੇ ਬੀਜ ਕੇ, ਕਿੱਕਰਾਂ ਦੇ ਬੀਜ ਬੀਜ ਕੇ ਮੈਂ ਬਾਜ਼ਾਰ ਦੀਆਂ ਦਾਖਾਂ, ਬਜੌਰ ਦੀਆਂ ਦਾਖਾਂ ਭਾਲੀ ਜਾਵਾਂ, ਉਹ ਫਿਰ ਵੱਖਰਾ ਵਿਸ਼ਾ ਜੀ ਇਹ ਗੱਲ ਦੇ ਉੱਤੇ ਕਿ ਮਨਾ ਤੂੰ ਮਾੜੇ ਕਰਮਾਂ ਦੇ ਬੀਜ ਬੀਜੀ ਜਾਂਦਾ ਹੈ, ਤੇਰੇ ਅੰਦਰ ਦੁਸ਼ਟਾਈ ਬੁਰਾਈ ਚੱਲ ਰਹੀ ਹੈ ਹਮੇਸ਼ਾ, ਤੇ ਤੂੰ ਕਹਿੰਦੇ ਭਾਲਦਾ ਫਲ ਚੰਗੇ ਭਾਈ। ਇਹ ਤੂੰ ਆਪਣੇ ਅੰਦਰ ਨੂੰ ਵੇਖ, ਆਪਣੇ ਅੰਤਰੀਵ ਕਰਮ ਵੇਖ, ਕਿਹੜੇ ਬੀਜ ਬੀਜੀ ਜਾਂਦਾ ਹੈ। ਹਰੇਕ ਮਨੁੱਖ ਨੂੰ ਤਕਰੀਬਨ ਤਕਰੀਬਨ ਜਾਣਕਾਰੀ ਹੁੰਦੀ ਹੈ ਵੀ ਮੇਰੇ ਅੰਦਰ ਬੀਜ ਕਿਹੜੇ ਚੱਲੀ ਜਾਂਦੇ ਆ। ਇਹ ਬੀਜ ਹੈ ਜਿਹੜੇ ਗੁਰੂ ਜੀ ਕਹਿੰਦੇ ਜੈਸਾ ਬੀਜੈ ਸੋ ਲੁਣੈ, ਕਹਿੰਦੇ ਵੀ ਤੈਨੂੰ ਪ੍ਰਾਪਤ ਉਹ ਹੋਣਾਗਾ ਜਿਹੜਾ ਤੂੰ ਬੀਜਿਆਗਾ।
ਆਪੇ ਬੀਜ ਆਪੇ ਹੀ ਖਾਹੋ। ਗੁਰੂ ਜੀ ਕਹਿੰਦੇ ਤੈਨੂੰ ਆਪੇ ਖਾਣਾ ਪੈਣਾ ਹੈ, ਆਪਣਾ ਬੀਜਿਆ ਆਪੇ ਖਾਣਾ ਪੈਣਾ, ਕਿਸੇ ਨੇ ਨਹੀਂ ਖਾਣਾ ਹੋਰ। ਠੱਗੀਆਂ, ਚੋਰੀਆਂ, ਬੇਈਮਾਨੀਆਂ ਬੀਜਤੀਆਂ ਮਣਾ, ਇਹ ਤੈਨੂੰ ਵੱਢਣਾ ਪੈਣਾ ਗਾ। ਸਿਆਣੇ ਕਹਿੰਦੇ ਐ ਕਿ ਜਿਹੜਾ ਬੇਈਮਾਨੀ ਦਾ ਪੈਸਾ ਹੁੰਦਾ ਨਾ ਪਿਆਰਿਓ, ਅਖੀਰ ਨੂੰ ਬੰਦੇ ਦੇ ਜੀਵਨ ਨੂੰ ਭ੍ਰਸ਼ਟ ਕਰ ਜਾਂਦਾ ਹੈ, ਬਿਲਕੁਲ ਜਮਾਂ ਖਤਮ ਕਰ ਦਿੰਦਾ ਬੰਦੇ ਦੇ ਜੀਵਨ ਨੂੰ, ਭ੍ਰਸ਼ਟ ਜੀਵਨ ਹੋ ਜਾਂਦਾ ਉਹਦਾ। ਇੰਨਾ ਨੀਵੇਂ ਤਲ ਦੇ ਉੱਤੇ ਬੰਦਾ ਡਿੱਗ ਪੈਂਦਾ ਬੇਈਮਾਨੀ ਵਾਲਾ ਵੀ ਉਹ ਚੱਜ ਦਾ ਕੰਮ ਉਹ ਤੋਂ ਕੋਈ ਹੁੰਦਾ ਹੀ ਨਹੀਂ। ਬਸ ਪਿੰਡ ਦੇ ਵਿੱਚ ਵੀ ਚੱਜ ਦਾ ਕੰਮ ਨਹੀਂ ਹੁੰਦਾ ਕੋਈ, ਆਪਾਂ ਆਪਦੇ ਤੇ ਲੱਗ ਗਏ ਬਸ। ਹੁਣ ਇਹ ਕੋਈ ਨਗਰ ਦੇ ਵਿੱਚ ਕੰਮ ਵੀ ਕਰੂਗਾ ਨਾ, ਚੱਜ ਦਾ ਹੁੰਦਾ ਹੀ ਨਹੀਂ ਉਹਦੇ ਤੋਂ ਨਾ, ਪੁੱਠੇ ਕੰਮਾਂ ਵਿੱਚ ਹੀ ਉਹਦੀ ਬਿਰਤੀ ਰਹੂਗੀ। ਸੋ ਬੇਈਮਾਨੀ ਇੱਥੋਂ ਤੱਕ ਬੰਦੇ ਨੂੰ ਭ੍ਰਸ਼ਟ ਕਰ ਦਿੰਦੀ ਹੈ ਜੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਠਾਕਰ ਕੇ ਸੇਵਕ ਕੈ ਮਨ ਪ੍ਰਤੀਤ। ਕਹਿੰਦੇ ਵੀ ਬਹੁਤ ਜ਼ਿਆਦਾ ਭਰੋਸਾ ਹੁੰਦਾ ਹੈ ਪ੍ਰਮਾਤਮਾ ਦੇ ਨਾਮ ਦੇ ਉੱਤੇ, ਇੰਨਾ ਭਰੋਸਾ ਹੁੰਦਾ ਹੈ ਬਸ ਉਹ ਪ੍ਰਮਾਤਮਾ ਤੋਂ ਬਿਨਾਂ ਜਿਉ ਨਹੀਂ ਸਕਦੇ ਜੀ। ਤੇ ਸਾਡਾ ਭਰੋਸਾ ਭਾਈ ਕਿੱਥੇ ਕਿੱਥੇ ਹੈ, ਆਪਣੇ ਆਪ ਨੂੰ ਗੁਰੂ ਕੋਲੇ ਚੈੱਕ ਕਰ ਲਈਏ। ਠਾਕਰ ਕੇ ਸੇਵਕ ਕੀ ਨਿਰਮਲ ਰੀਤ। ਕਹਿੰਦੇ ਵੀ ਜੋ ਰੀਤ ਹੈ, ਜੋ ਪ੍ਰਮਾਤਮਾ ਦਾ ਨਿੱਤ ਉਹ ਆਪਦੀ ਜ਼ਿੰਦਗੀ ਜਿਉਣ ਦਾ ਆਪਦਾ ਨਿੱਤ, ਕਹਿੰਦੇ ਵੀ ਉਹ ਬੜਾ ਨਿਰਮਲ ਹੁੰਦਾ ਗਾ। ਰੱਬ ਦੇ ਪਿਆਰਿਆਂ ਦਾ ਵੇਖਣਾ, ਰੱਬ ਦੇ ਪਿਆਰਿਆਂ ਦਾ ਬੋਲਣਾ, ਰੱਬ ਦੇ ਪਿਆਰਿਆਂ ਦਾ ਚੱਲਣਾ, ਰੱਬ ਦੇ ਪਿਆਰਿਆਂ ਦਾ ਕਰਨਾ ਬੜਾ ਸ਼ੁੱਧ ਹੁੰਦਾ ਹੈ ਜੀ। ਕਿਉਂਕਿ ਗੁਰੂ ਨਾਲ ਜੁੜ ਜਾਂਦੇ ਆ, ਨਾ ਉਹਨਾਂ ਨੇ ਮਾੜਾ ਕਿਸੇ ਨੂੰ ਬੋਲਣਾ, ਨਾ ਕਿਸੇ ਨੂੰ ਉਹਨਾਂ ਨੂੰ ਮਾੜਾ ਵੇਖਣਾ, ਨਾ ਉਹਨਾਂ ਨੇ ਮਾੜਾ ਹੱਥਾਂ ਨਾਲ ਕਰਨੀ ਕਰਨੀ ਹੈ, ਨਾ ਜੋ ਪੈਰ ਹੈ ਮਾੜੇ ਪਾਸੇ ਚੱਲ ਕੇ ਜਾਣ। ਕਿਉਂ ਬਾਣੀ ਕਹਿੰਦੀ ਹੈ, ਉਨੀ ਮੰਦੈ ਪੈਰ ਨਾ ਰੱਖਿਓ ਕਰ ਸੁਕਿਰਤ ਧਰਮ ਕਮਾਇਆ। ਕਹਿੰਦੇ ਰੱਬ ਦੇ ਪਿਆਰੇ ਮਾੜਾ ਕੰਮ ਤਾਂ ਕਰਨ ਤਾਂ ਦੂਰ ਦੀ ਗੱਲ ਹੈ, ਅੰਦਰ ਫੁਰਨਾ ਵੀ ਬੰਦ ਹੋ ਜਾਂਦਾ ਹੈ। ਫੁਰਨਾ ਇੰਨੀ ਸ਼ੁੱਧਤਾ ਅੰਦਰ ਉਹਨਾਂ ਦੇ ਗੁਰੂ ਲੈ ਆਉਂਦਾ ਹੈ ਜੀ। ਹੈ ਗੁਰੂ ਦੇ ਨਾਲ ਬੰਦਾ ਨਹੀਂ ਆਪਣੇ ਆਪ 'ਚ ਮਨੁੱਖ ਨਹੀਂ ਪਿਆਰਿਓ, ਆਪਾਂ ਮੈਲੇ ਐ, ਸਾਫ਼ ਨਹੀਂ ਹੋ ਸਕਦੇ ਆਪਾਂ। ਹਾਂ, ਗੁਰੂ ਚਾਹਵੇ ਤਾਂ ਸਤਿਗੁਰ ਤਾਂ ਫਿਰ ਸਤਿਗੁਰ ਖੋਟਿਓ ਖਰੇ ਕਰੇ, ਸਤਿਗੁਰੂ ਤਾਂ ਖੋਟਿਆਂ ਨੂੰ ਵੀ ਖਰੇ ਬਣਾ ਦਿੰਦਾ ਹੈ। ਜਿਹੜੇ ਜਮਾਂ ਬੇਕਾਰ ਬੰਦੇ ਸੀ ਨਾ, ਵੀ ਕਹਿੰਦੇ ਸੀ ਵੀ ਇਹ ਤਾਂ ਕਿਸੇ ਕੰਮ ਦੇ ਨਹੀਂ, ਤੇ ਗੁਰੂ ਨੇ ਤਾਂ ਉਹਨਾਂ ਨੂੰ ਵੀ ਪਿਆਰਿਓ ਐ ਜਮਾਂ ਫਿਰ ਸਿਉਣੇ ਵਰਗੇ ਬਣਾਤਾ ਜੀ, ਸ਼ੁੱਧ ਬਣਾ ਦਿੱਤਾ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਣਾਤਾ ਨਾ ਬਿਧੀ ਚੰਦ। ਤੇ ਕੀ ਕਰਦਾ ਹੁੰਦਾ ਸੀ ਬਿਧੀ ਚੰਦ ਪਹਿਲਾਂ ਵੇਖਦੇ ਹਾਂ ਆਪਾਂ ਜੀ। ਡਾਕੂ ਸੀਗਾ ਜੀ, ਡਾਕੇ ਮਾਰਦਾ ਹੁੰਦਾ ਸੀ ਬਿਧੀ ਚੰਦ।
ਤੇ ਵੇਖ ਲਾ ਵੀ ਗੁਰੂ ਨਾਲ ਜੁੜਿਆ ਜਦੋਂ ਪਿਆਰੇ ਬਿਧੀ ਚੰਦ, ਐਸੇ ਗੁਰੂ ਨੇ ਕਿਰਪਾ ਕੀਤੀ, ਸਤਿਗੁਰ ਖੋਟਿਓ ਖਰੇ ਕਰੇ। ਸੋਹਣਾ ਜੀਵਨ ਬਣਾ ਦਿੱਤਾ, ਗੁਰੂ ਨਾਲ ਜੁੜ ਗਿਆ। ਤੇ ਇੱਕ ਦਿਨ ਗਲ ਲਾ ਕੇ ਛੇਵੇਂ ਪਾਤਸ਼ਾਹ ਨੇ ਇਹ ਵੀ ਆਖਿਆ ਸੀਗਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਗੁਰੂ ਦਾ ਸੀਨਾ ਬਣਾ ਗਿਆ, ਇੰਨਾ ਪਵਿੱਤਰ ਹੋ ਗਿਆ, ਸ਼ੁੱਧ ਹੋ ਗਿਆ। ਗੱਲ ਚੱਲੀ ਸ਼ੁੱਧਤਾ ਦੇ ਉੱਤੇ ਜੀ, ਨਿਰਮਲ ਰੀਤ, ਨਿਰਮਲ ਹੋ ਜਾਂਦੇ ਰੱਬ ਦੇ ਪਿਆਰੇ, ਸ਼ੁੱਧ ਹੋ ਜਾਂਦੇ ਇੰਨੇ, ਦੁਨੀਆ ਭਲਾਂ ਦੀ ਕੁਛ ਕਹੀ ਜਾਵੇ ਉਹਨਾਂ ਦੇ ਪਹਿਲਾਂ ਵਾਲੇ ਜੀਵਨ ਨੂੰ। ਕਈ ਵਾਰੀ ਨਾ ਇਹ ਲੱਗਦਾ ਹੁੰਦਾ ਹੈ, ਇੱਕ ਨਾ ਇੱਕ ਕਹਾਵਤ ਜੀ ਪੜ੍ਹਦੇ ਹੁੰਦੇ ਆ, ਮੇਰੇ ਹੁਣ ਕਹਾਵਤ ਯਾਦ ਨਹੀਂ, ਕਿ ਬਿੱਲੀ 100 ਚੂਹਾ ਖਾ ਕੇ ਹੱਜ ਨੂੰ ਚੱਲੀ। ਨਹੀਂ ਨਹੀਂ, ਹਰੇਕ ਤੇ ਨਹੀਂ ਇਹ ਲਾਗੂ ਹੁੰਦੀ ਪਿਆਰਿਓ, ਨਾ ਹਰੇਕ ਤੇ ਲਾਗੂ ਨਹੀਂ ਹੁੰਦੀ ਇਹ ਚੀਜ਼ ਆ। ਵੀ ਪਹਿਲਾਂ ਕਿਹੋ ਜਿਹਾ ਜੀਵਨ ਹੋਵੇ ਉਹ ਗੁਰੂ ਜਾਣਦਾ ਗਾ। ਕਈ ਵਾਰੀ ਮਨੁੱਖ ਗਲਤੀਆਂ ਦਾ ਪੁਤਲਾ ਪਿਆਰਿਓ, ਕੋਈ ਵਾਰੀ ਬੰਦਾ ਨਾ ਚਾਹੁਣ ਕਰਕੇ ਵੀ ਪਤਾ ਹੀ ਨਹੀਂ ਹੁੰਦਾ ਵੀ ਇਹਦਾ ਮੈਨੂੰ ਫਲ ਆਹ ਪ੍ਰਾਪਤ ਹੋਣਾ ਗਾ, ਭੁਲੇਖੇ ਵਿੱਚ ਹੀ ਬੰਦਾ ਤੁਰਿਆ ਫਿਰਦਾ ਰਹਿੰਦਾ ਕਈ ਵਾਰ। ਬਸ ਇਹ ਤਾਂ ਗੁਰੂ ਜਾਣਦਾ ਜਾਂ ਪਰਮਾਤਮਾ ਜਾਣਦਾ ਹੈ। ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੈ ਜਾਏ। ਕੱਚੇ ਤੇ ਪੱਕਿਆਂ ਦੀ ਵਿਚਾਰ ਉਹ ਕਰਦਾ ਹੈ। ਦੁਨੀਆ ਵਾਲਿਓ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਾ ਭਾਈ ਐਵੇਂ ਨਾ ਕਿਸੇ ਨੂੰ ਕਹਿ ਦਿਆ ਕਰੀ ਵੀ ਆਹ ਤਾਂ ਬਾਹਲਾ ਮਾੜਾ, ਆਹ ਤਾਂ ਬਾਹਲਾ ਚੰਗਾ ਹੈ। ਜਿਹੜੇ ਬਾਹਲੇ ਚੰਗੇ ਹੁੰਦੇ ਆ ਉਹ ਤਾਂ ਬਾਹਲੇ ਡੁੱਬੇ ਹੁੰਦੇ ਕਈ ਵਾਰ। ਗੁਰੂ ਕਹਿੰਦਾ ਜੀ ਕੱਚ ਪਕਾਈ ਉੱਥੇ ਪਾਈ, ਜਿਹੜੇ ਕੱਚੇ ਤੇ ਪੱਕੇ ਐ ਉਹ ਤਾਂ ਗੁਰੂ ਪਰਮਾਤਮਾ ਜਾਣਦਾ ਅੰਦਰੋਂ ਕਿਹੋ ਜਿਹੇ ਪੱਕੇ ਐ, ਕਿਹੋ ਜਿਹਾ ਜੀਵਨ ਆ ਉਹਨਾਂ ਦਾ, ਕਿਹੋ ਜਿਹਾ ਜੀਵਨ ਉਹਨਾਂ ਦੇ ਅੰਦਰਲਾ ਜੀਵਨ ਕਈ ਵਾਰੀ ਬੜਾ ਸ਼ੁੱਧ ਹੁੰਦਾ ਰੱਬ ਦੇ ਪਿਆਰਿਆਂ ਦਾ। ਪਹਿਲਾਂ ਵਾਲਾ ਜੀਵਨ ਵੇਖਿਆ ਜਾਵੇ ਤਾਂ ਫਿਰ ਜੇ ਆਪਾਂ ਗਣਕਾ ਪਾਪਣ ਦੀ ਲੈ ਕੇ ਗੱਲ ਹੈ, ਕਿੱਡਾ ਭੈੜਾ ਜੀਵਨ ਸੀ ਜੀ ਪਹਿਲਾਂ ਵਾਲਾ। ਅਜਾਮਲ ਪਾਪੀ ਦੇ ਜੀਵਨ ਨੂੰ ਲੈ ਲਓ, ਅਜਾਮਲ ਕਿੰਨੇ ਪਾਪ ਕਰਦਾ ਹੁੰਦਾ ਸੀਗਾ, ਕਿੰਨਿਆਂ ਦੀਆਂ ਉਦਾਹਰਨਾਂ ਲੈ ਲਈਏ ਜੀ ਵੀ ਪਹਿਲਾਂ ਕਿਹੋ ਜਿਹੇ ਕਰਦੇ ਹੁੰਦੇ ਸੀ ਕੰਮ। ਤੇ ਗੁਰੂ ਨੇ ਜਦੋਂ ਗਿਆਨ ਨਾਲ ਜੁੜ ਗਏ, ਗੁਰੂ ਗਿਆਨ ਦੇ ਨਾਲ, ਰਵਿੰਦਰਨਾਥ ਟੈਗੋਰ ਪੜ੍ਹ ਕੇ ਵੇਖੋ ਜੀਵਨ, ਪਹਿਲੇ ਪੇਜ ਦੇ ਉੱਤੇ ਕਲੀਨ ਸ਼ੇਪ ਫੋਟੋ ਉਹਨਾਂ ਦੀ। ਰਵਿੰਦਰਨਾਥ ਟੈਗੋਰ ਦਾ ਜੀਵਨ ਪੜ੍ਹਿਓ ਤੁਸੀਂ, ਸਾਰੇ ਧਰਮਾਂ ਦਾ ਅਧਿਐਨ ਕੀਤਾ ਸੀ, ਨਿੱਕੇ ਨਿੱਕੇ ਧਰਮਾਂ ਦਾ ਵੀ ਅਧਿਐਨ ਕੀਤਾ ਸੀ ਜੀ ਉਹਨੇ। 700 ਧਰਮ ਕਹੀ ਜਾਂਦਾ ਵੀ ਨਿੱਕੇ ਨਿੱਕੇ ਜਮਾਂ ਹੀ ਜਿਹੜੇ ਨਿੱਕੇ ਨਿੱਕੇ ਵੀ ਹੈ, ਇੰਨਾ ਧਰਮਾਂ ਦਾ ਅਧਿਐਨ ਕਰਕੇ ਜਦੋਂ ਉਹਨੇ ਸਿੱਖ ਧਰਮ ਦਾ ਅਧਿਐਨ ਕੀਤਾ ਸੀ ਨਾ ਜੀ, ਤੇ ਜਪਜੀ ਸਾਹਿਬ ਦਾ ਪਾਠ ਜੋ ਸਟੀਕ ਸੀਗਾ ਜਪਜੀ ਸਾਹਿਬ ਦਾ, ਜਪਜੀ ਸਾਹਿਬ ਦਾ ਸਟੀਕ ਪੜ੍ਹਨ ਲੱਗਿਆ ਸੀ ਤੇ ਜਾ ਕਿੱਥੇ ਰਿਹਾ ਸੀ ਜੀ? ਇੰਗਲੈਂਡ ਨੂੰ। ਕਿਉਂਕਿ ਉਦੋਂ ਤਾਂ ਆਹ ਦੂਜੇ ਜਹਾਜ਼ ਹੈ ਨਹੀਂ ਸੀਗੇ ਜੀ ਉੱਡਣ ਵਾਲੇ, ਪੁਰਾਣੇ ਸਮੁੰਦਰੀ ਬੇੜੇ ਹੁੰਦੇ ਸੀਗੇ। ਬੇੜੇ ਵਿੱਚ ਜਾ ਰਿਹਾ ਸੀ ਰਵਿੰਦਰਨਾਥ ਟੈਗੋਰ। ਜਪਜੀ ਸਾਹਿਬ ਪੜ੍ਹੀ ਗਿਆ, ਜਪਜੀ ਸਾਹਿਬ ਅਰਥਾਂ ਸਮੇਤ ਪੜ੍ਹੀ ਗਿਆ, ਪੜ੍ਹੀ ਗਿਆ। ਜਪਜੀ ਸਾਹਿਬ ਦੇ ਜਦੋਂ ਸਾਰਾ ਪਾਠ ਪੜ੍ਹ ਲਿਆ ਨਾ, ਜਿਹੜਾ ਉਹਦਾ ਕਲੀਨ ਸ਼ੇਵ ਦਾ ਸਮਾਨ ਸੀਗਾ, ਕੇਸ ਦਾੜ੍ਹੀ ਕਟਾਉਂਦਾ ਸੀ ਉਹ, ਕੇਸ ਕੱਟਦਾ ਸੀ ਦਾੜ੍ਹੀ, ਉਹ ਸਾਰਾ ਸਮਾਨ ਚੱਕ ਕੇ ਸਮੁੰਦਰ 'ਚ ਮਾਰਿਆ। ਕਹਿੰਦਾ, ਹੇ ਅਕਾਲ ਪੁਰਖ ਵਾਹਿਗੁਰੂ, ਅੱਜ ਤੋਂ ਬਾਅਦ ਤੇਰੀ ਦਿੱਤੀ ਹੋਈ ਜਿਹੜੀ ਦਾਤ ਹੈ ਨਾ, ਇਵੇਂ ਨਹੀਂ ਆਈ ਇਹ। ਤੇ ਇਹ ਵੀ ਇਹਦੇ ਵਿੱਚ ਵੀ ਕੋਈ ਬਹੁਤ ਵੱਡੇ ਜੋ ਗੁਣ ਛੁਪੇ ਹੋਏ ਹੈ। ਇਹ ਸਾਇੰਸ ਨੇ ਗੱਲ ਸਿੱਧ ਕਰ ਦਿੱਤੀ ਹੈ ਕਿ ਜਿਹੜੇ ਸਾਡੇ ਕੇਸ ਹੈ, ਇਹਨਾਂ ਦੇ ਵਿੱਚ ਵੀ ਜੋ ਇਹਨਾਂ ਦੇ ਅੰਦਰ ਚੱਲ ਰਿਹਾ ਗਾ, ਇਹ ਵੀ ਇੱਕ ਇਹਨਾਂ ਦੇ ਵਿੱਚ ਰੋਮ ਹੁੰਦਾ ਗਾ, ਰੋਮ ਹੁੰਦਾ ਤੇ ਜੇ ਆਪਾਂ ਨੂੰ ਕਟਾਈ ਜਾਂਦੇ ਹਾਂ ਵਾਰ-ਵਾਰ, ਕਟਾਈ ਜਾਂਦੇ ਹਾਂ ਵਾਰ-ਵਾਰ, ਤਾਂ ਸਰੀਰ ਦੀ ਸ਼ਕਤੀ ਹੈ ਜਿਹੜੀ ਐਨਰਜੀ ਹੈ, ਉਹ ਓਵਰਫਲੋ ਹੁੰਦੀ ਹੈ, ਓਵਰਫਲੋ ਹੁੰਦੀ ਹੈ। ਤੇ ਜਿੰਨੇ ਵੀ ਮੰਨ ਲਓ ਵੀ ਪੀਰ ਫਕੀਰ ਹੋਏ ਰੱਬ ਦੇ ਪਿਆਰੇ ਪਿਆਰੇ ਨਾਮ ਜਪਣ ਵਾਲੇ, ਇੱਥੋਂ ਤੱਕ ਕਿ ਸਾਇੰਸਦਾਨ ਜਿਹੜੇ ਉੱਚ ਕੋਟੀ ਦੇ ਸਾਇੰਸਦਾਨ ਹੋਏ ਹੈ, ਅਮਰੀਕਾ ਦੇ ਕੁਛ ਸਾਇੰਸਦਾਨ ਤਾਂ ਮੈਂ ਪੜ੍ਹ ਰਿਹਾ ਸੀਗਾ ਪਿਛਲੇ ਦਿਨੀ, ਅਮਰੀਕਾ ਦੇ ਕੁਛ ਸਾਇੰਸਦਾਨ ਐਸੇ ਸੀ ਜਿਨ੍ਹਾਂ ਦੇ ਕੇਸ ਰੱਖੇ ਹੋਏ ਸੀਗੇ, ਜਿਹੜੇ ਵੱਡੇ ਸਾਇੰਸਦਾਨ ਪੂਰੇ ਹੋਏ ਆ, ਕੇਸ ਰੱਖੇ ਹੋਏ ਉਹਨਾਂ ਦੇ। ਕਾਰਨ ਕੀ? ਕਿ ਇਹ ਸ਼ਕਤੀ ਦੀ ਸੰਭਾਲ ਕਰਦੇ ਆ। ਕੇਸ ਹੈ ਜਿਹੜੇ ਸ਼ਕਤੀ ਦੀ ਸੰਭਾਲ ਕਰਦੇ ਪਿਆਰੇ ਸਾਡੀ, ਇਹ ਸ਼ਕਤੀ ਨੂੰ ਅਜਾਈਂ ਨਹੀਂ ਜਾਣ ਦਿੰਦੇ, ਇਕੱਠਾ ਰੱਖਦੇ ਆ। ਇਹ ਕਿਤੇ ਗੁਰੂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਸਿੱਖਾ ਕੇਸ ਨਹੀਂ ਕਤਲ ਕਰਾਉਣੇ ਭਾਈ, ਕੇਸਾਂ ਦੀ ਸੰਭਾਲ ਕਰਨੀ ਹੈ, ਇਹ ਗੁਰੂ ਕੀ ਮੋਹਰ ਹੈ। ਦਸ਼ਮੇਸ਼ ਪਿਤਾ ਨੇ ਗੁਰੂ ਕੀ ਮੋਹਰ ਆਖਿਆ। ਤੇ ਜਿਹੜੀ ਚੀਜ਼ ਤੇ ਮੋਹਰ ਲੱਗੀ ਹੋਵੇ ਭਲਾਂ ਦੀ ਕੀ ਹੁੰਦੀ ਹੈ ਪਿਆਰਿਓ? ਕਾਗਜ਼ ਹੈ, ਇੱਕ ਗਲੀ 'ਚ ਕਾਗਜ਼ ਪਿਆ ਗਾ ਵੀ ਉਹਦੇ ਉੱਤੇ ਮੋਹਰ ਨਹੀਂ ਲੱਗੀ, ਕੋਈ ਠੋਡਾ ਇੱਧਰ ਮਾਰ ਗਿਆ, ਹਵਾ ਨੇ ਉੱਡ ਕੇ ਗਲੀ ਜੋ ਨਾਲੀ ਸੀਗੀ ਉਹ 'ਚ ਸੁੱਟਤਾ, ਗਲ ਗਿਆ ਨਾ। ਇੱਕ ਕਾਗਜ਼ ਉਹ ਵੀ ਹੈ ਜਿਹਨੂੰ ਦੇਖਣ ਸਾਰ ਆਪਾਂ ਚੱਕ ਕੇ ਜੇਬ 'ਚ ਪਾ ਲੈਂਦੇ। ਕੀ ਲੱਗਿਆ ਜੀ? ਰਿਜ਼ਰਵ ਬੈਂਕ ਆਫ ਇੰਡੀਆ ਦੀ ਮੋਹਰ ਲੱਗ ਗਈ ਉੱਤੇ, ਹੈ ਤਾਂ ਕਾਗਜ਼ ਹੀ ਹੈ ਨਾ, ਕਾਗਜ਼ ਉੱਤੇ ਮੋਹਰ ਲੱਗ ਗਈ, ਲੋਕ ਜੇਬਾਂ 'ਚ ਪਾਈ ਫਿਰਦੇ ਐ, ਮੋਹਰ ਤੋਂ ਬਿਨਾਂ ਰੁਲ ਜਾਂਦਾ ਬਸ। ਤੇ ਸਿੱਖ ਨੂੰ ਭਾਈ ਇਹ ਮੋਹਰ ਆਖੀ ਹੈ, ਤੇ ਜੇ ਆਪਾਂ ਕਤਲ ਕਰਾਵਾਂਗੇ ਕੇਸ, ਫਿਰ ਭਾਈ ਹੁਣ ਆਪਣੇ ਆਪ ਦੇ ਹਿਸਾਬ ਲਾ ਲਿਓ ਤੁਸੀਂ। ਗੁਰੂ ਜੋ ਇਹ ਮੋਹਰ ਹੈ, ਇਹ ਮੋਹਰ ਦੀ ਸੰਭਾਲ ਕਰਨੀ ਹੈ।
ਸਰੋ ਵਿਚਾਰ ਤੇ ਰਵਿੰਦਰਨਾਥ ਟੈਗੋਰ ਨੇ ਪਿਆਰਿਓ, ਜੋ ਜਾਂਦੇ ਜਾਂਦੇ ਜਪਜੀ ਸਾਹਿਬ ਦਾ ਜਦੋਂ ਪਾਠ ਪੜ੍ਹਿਆ ਤੇ ਸਾਰਾ ਕਲੀਨ ਸ਼ੇਵ ਦਾ ਸਮਾਨ ਸਿੱਟਤਾ ਸੀਗਾ। ਐਸੇ ਜੀਵਨ ਵਾਲੇ ਵੀ ਹੋਏ ਆ ਜੀ, ਜਿਨ੍ਹਾਂ ਨੇ ਬਸ ਇੰਨਾ ਉਹਦਾ ਗੂੜ੍ਹੇ ਅੰਦਰੋਂ ਗੁਰੂ ਦਾ ਗਿਆਨ ਨੂੰ ਪੜ੍ਹਿਆ ਤੇ ਬਸ ਛੁੱਟ ਗਏ ਜੀ ਮਾੜੇ ਕੰਮ। ਸੋ ਨਿਰਮਲ ਰੀਤ ਤੇ ਗੱਲ ਚੱਲੀ ਹੈ ਵੀ ਜਦੋਂ ਕਹਿੰਦੇ ਗੁਰੂ ਨਾਲ ਜੁੜ ਗਿਆ ਮਨਾ ਤੇ ਗੁਰੂ ਨਾਲ ਇੰਨਾ ਸ਼ੁੱਧ ਕਰ ਦਿੰਦੇ, ਬਹੁਤ ਜ਼ਿਆਦਾ ਪਵਿੱਤਰ ਹੋ ਜਾਂਦਾ ਫਿਰ ਮਨੁੱਖ। ਠਾਕੁਰ ਕਉ ਸੇਵਕ ਜਾਣੈ ਸੰਗ। ਕਹਿੰਦੇ ਪ੍ਰਮਾਤਮਾ ਦਾ ਸੇਵਕ ਆਪਣੇ ਨਾਲ ਹੀ ਜਾਣਦਾ ਹੈ, ਆਪਣੇ ਨਾਲ ਜਾਣਦਾ, ਸਦਾ ਹੀ ਸਦਾ ਹੀ ਪ੍ਰਮਾਤਮਾ ਅੰਗ ਸੰਗ ਹੈ। ਪ੍ਰਭ ਕਾ ਸੇਵਕ ਨਾਮ ਕੈ ਰੰਗ। ਰੱਬ ਦਾ ਪਿਆਰਾ ਪ੍ਰਮਾਤਮਾ ਦੇ ਨਾਮ ਦੇ ਰੰਗ ਵਿੱਚ ਰਤਿਆ ਰਹਿੰਦਾ ਜੀ ਹਮੇਸ਼ਾ। ਸੇਵਕ ਕਉ ਪ੍ਰਭ ਪਾਲਣ ਹਾਰਾ। ਕਹਿੰਦੇ ਸੇਵਕ ਨੂੰ ਪ੍ਰਮਾਤਮਾ ਪਾਲਦਾ ਗਾ, ਫਿਰ ਦੂਜਿਆਂ ਨੂੰ ਕੌਣ ਪਾਲਦਾ ਹੈ ਭਾਈ? ਫਿਰ ਇਹ ਵੀ ਸਵਾਲ ਬਣ ਜਾਂਦਾ, ਕਈ ਬੰਦੇ ਮਨਮੁਖ ਬੰਦੇ ਦੇ ਸਵਾਲ ਕਰਦੇ ਆ। ਕਹਿੰਦੇ ਪ੍ਰਮਾਤਮਾ ਆਪਣੇ ਸੇਵਕ ਦੀ ਪ੍ਰਤਿਪਾਲਣਾ ਕਰਦਾ ਹੈ। ਕਹਿਣ ਦਾ ਅਰਥ ਕਿ ਜ਼ਿੰਦਗੀ ਵਿੱਚ ਉਹ ਤੋਂ ਕੋਈ ਮਾੜਾ ਕੰਮ ਨਹੀਂ ਹੁੰਦਾ ਰੱਬ ਦੇ ਪਿਆਰੇ ਤੋਂ, ਨਾ। ਹਾਂ, ਉਹਦਾ ਕੋਈ ਮਾੜਾ ਕਰ ਸਕਦਾ ਗਾ, ਪਰ ਰੱਬ ਦੇ ਪਿਆਰੇ ਤੋਂ ਕੋਈ ਮਾੜਾ ਕੰਮ ਨਹੀਂ ਹੁੰਦਾ ਬਸ, ਨਾ, ਭੁੱਲ ਕੇ ਵੀ ਨਹੀਂ ਮਾੜਾ ਕੰਮ ਹੋਣ ਦਿੰਦਾ ਗੁਰੂ, ਐਸੀ ਗ੍ਰੇਸ ਦੇ ਦਿੰਦਾ ਗੁਰੂ। ਸੇਵਕ ਕਉ ਪ੍ਰਭ ਪਾਲਣ ਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਕਹਿੰਦੇ ਫਿਰ ਆਪਣੇ ਸੇਵਕ ਦੀ ਜਿਹੜੀ ਲਾਜ ਹੈ ਉਹ ਪਰਮਾਤਮਾ ਰੱਖਦਾ ਹੈ, ਨਿਰੰਕਾਰ ਰੱਖਦਾ ਗਾ। ਰੱਬ ਦੇ ਪਿਆਰਿਆਂ ਨੂੰ ਜੇ ਆਪਾਂ ਇਤਿਹਾਸ ਵਾਚੀਏ ਤਾਂ ਕਿੰਨੇ ਦੁਨੀਆ ਨੇ ਦੁੱਖ ਦਿੱਤੇ ਜੀ ਪਿਆਰਿਓ। ਪ੍ਰਹਿਲਾਦ ਨੂੰ, ਫਿਰ ਪਹਿਲਾਂ ਵਾਲੇ ਜੀਵਨ ਦੇ ਵਿੱਚ ਵੇਖ ਲਓ ਤੁਸੀਂ ਭਲਾਂ ਦੀ, ਜਿਹੜੇ ਪਹਿਲਾਂ ਸਤਯੁਗ ਦੇ ਵਿੱਚ ਹੋਏ, ਤ੍ਰੇਤੇ ਵਿੱਚ ਹੋਏ, ਦੁਆਪਰ ਵਿੱਚ ਹੋਏ, ਕਲਯੁਗ ਦੇ ਵਿੱਚ ਹੋਏ, ਜਿੰਨੇ ਵੀ ਭਗਤ ਹੈ ਕਿੰਨਿਆਂ ਨੂੰ ਦੁੱਖ ਦਿੱਤੇ ਹੈ ਜੀ ਆਪਾਂ, ਸਭ ਨੂੰ ਦੁੱਖ ਮਿਲਿਆ ਜੀ, ਸਭ ਨੂੰ, ਜਿਹੜੇ ਭਗਤ ਹੋਏ ਨਾ ਸਾਰਿਆਂ ਨੂੰ ਦੁੱਖ ਮਿਲਿਆ। ਤੇ ਫਿਰ ਲਾਜ ਕਿਹਨੇ ਰੱਖੀ ਉਹਨਾਂ ਦੀ? ਬਾਣੀ ਕਹਿੰਦੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪਰਮਾਤਮਾ ਪੈਜ ਰੱਖਦਾ ਹੁੰਦਾ ਉਹਨਾਂ ਦੀ। ਦੁਨੀਆ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰਮਾਤਮਾ ਉਹਨਾਂ ਨੂੰ ਤਾਂ ਚੱਕ ਦਿੰਦਾ ਜੀ। ਬਾਬਾ ਕਬੀਰ ਜੀ ਨੂੰ ਹਾਥੀ ਮੂਹਰੇ ਬੰਨ੍ਹ ਕੇ ਸਿੱਟਤਾ ਸੀਗਾ, ਗੰਗਾ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਸਿੱਟਤਾ ਸੀਗਾ। ਵੇਖੋ ਜੀ, ਹੱਥ ਪੈਰ ਬੰਨ੍ਹ ਕੇ ਪ੍ਰਹਿਲਾਦ ਨੂੰ ਵੀ ਸਿੱਟਿਆ ਸੀ ਜੀ, ਭਗਤ ਨਾਮਦੇਵ ਜੀ ਨੂੰ ਵੀ ਸਿੱਟਿਆ ਸੀਗਾ ਪਿਆਰਿਓ, ਕਿੰਨੇ ਦੁੱਖ ਦਿੱਤੇ। ਫਿਰ ਭਗਤ ਰਵਿਦਾਸ ਜੀ ਨੂੰ ਕਿੰਨੇ ਦੁੱਖ ਦਿੱਤੇ ਉਸ ਸਮੇਂ ਦੇ। ਸੋ ਰੱਬ ਦੇ ਪਿਆਰਿਆਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਹਿਣਾ ਪੈ ਗਿਆ। ਵੇਖਦੇ ਆ ਨਾ ਜੀ ਆਪਾਂ, ਨੌਵੇਂ ਪਾਤਸ਼ਾਹ ਦਾ ਹੁਣ ਦਿਹਾੜਾ ਆਉਂਦਾ ਹੈ, 25 ਤਰੀਕ ਨੂੰ ਚਾਂਦਨੀ ਚੌਂਕ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਸੀਗਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਉਬਾਲਾ ਦਿੱਤਾ ਸੀ ਨਾ। ਮਤੀ ਦਾਸ ਜੀ ਨੂੰ ਆਰਿਆਂ ਨਾਲ ਚੀਰਿਆ, ਸਤੀ ਦਾਸ ਜੀ ਨੂੰ ਰੂੰ ਚ ਲਪੇਟ ਕੇ। ਆਉਂਦੇ ਨਾ ਦਿਹਾੜੇ ਉਹਨਾਂ ਦੇ ਜੀ। ਫਿਰ ਪਿਆਰਿਓ, ਗੁਰੂ ਜੀ ਕਹਿੰਦੇ ਉਹ ਆਪਣੇ ਪ੍ਰਮਾਤਮਾ ਆਪਦੇ ਪਿਆਰਿਆਂ ਦੀ ਆਪ ਹੀ ਲਾਜ ਰੱਖਦਾ ਜੀ ਬਸ। ਗੁਰੂ ਜੀ ਕਹਿੰਦੇ ਸੇਵਕ ਕੀ ਰਾਖੈ ਨਿਰੰਕਾਰ, ਅਖੀਰਲੀ ਪੰਕਤੀ ਹੈ ਜੀ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਉਹੀ ਸੇਵਕ ਹੈ ਜਿਹਦੇ ਉੱਤੇ ਪ੍ਰਮਾਤਮਾ ਦਇਆ ਕਰਦਾ ਹੈ ਜੀ। ਹੁਣ ਆਹ ਗੱਲ ਨਹੀਂ ਭੁੱਲਣੀ ਗੀ ਕਿ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਗਈ ਉਹੀ ਸੇਵਕ ਹੈ ਜੀ। ਆਪਣੇ ਆਪ 'ਚ ਤਾਂ ਹਰੇਕ ਹੀ ਬਣਿਆ ਫਿਰਦਾ, ਮੈਂ ਵੀ ਬਾਣੀ ਪੜ੍ਹਦਾ ਜੀ, ਮੈਂ ਵੀ ਨਾਮ ਜਪਦਾ ਹਾਂ। ਬਸ ਜਿਹਦੇ ਉੱਤੇ ਕਿਰਪਾ ਹੋ ਗਈ, ਜਿਹਦੇ ਉੱਤੇ ਦਇਆ ਹੋ ਗਈ, ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਉਹੀ ਸੇਵਕ ਕਹਿੰਦੇ ਪ੍ਰਮਾਤਮਾ ਨੂੰ ਜੋ ਸਵਾਸ ਸਵਾਸ ਸਿਮਰਨ ਕਰਦਾ ਪਿਆਰਿਓ, ਉਹੀ ਚੇਤੇ ਕਰਦਾ। ਸੋ ਆਪਾਂ ਵੀ ਇਹ ਅਰਦਾਸ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਸਾਨੂੰ ਦੁਨਿਆਵੀ ਤੌਰ ਤੇ ਹੋਰ ਤਾਂ ਬਹੁਤ ਕੁਝ ਚੇਤੇ ਹੈ, ਤੇਰਾ ਨਾਮ ਚੇਤੇ ਵਿੱਚ ਨਹੀਂ ਹੈ। ਤੇ ਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ ਜ਼ਿੰਦਗੀ ਵਿੱਚ। ਸੋ ਜਿੰਨੇ ਆਪਾਂ ਸਰੀਰ ਬੈਠੇ ਹਾਂ, ਗੁਰੂ ਮੂਹਰੇ ਇਹੀ ਅਰਦਾਸ ਕਿ ਹੇ ਪ੍ਰਮਾਤਮਾ, ਕਿਉਂਕਿ ਪ੍ਰਮਾਤਮਾ ਦਾ ਭੁੱਲਣ ਕਰਕੇ ਹੀ ਮਨੁੱਖ ਨੂੰ ਪਿਆਰਿਓ ਜੋ ਕਲ ਕਲੇਸ਼ ਲੜਾਈ ਝਗੜੇ ਪੈਦਾ ਹੁੰਦੇ ਹੈ। ਜੋ ਝਗੜਾ ਨਾ ਅਸਲ ਵਿੱਚ ਸਭ ਤੋਂ ਪਹਿਲਾਂ ਮਨ ਦੇ ਨਾਲ ਹੈ, ਮਨ ਦੇ ਨਾਲ ਸ਼ੁਰੂ ਹੁੰਦਾ ਝਗੜਾ, ਮਨ ਚੋਂ ਸ਼ੁਰੂ ਹੁੰਦਾ ਤੇ ਬਾਹਰ ਪ੍ਰਗਟ ਹੋ ਜਾਂਦਾ ਹੈ। ਤੇ ਭਗਤਾਂ ਦਾ ਵੀ ਝਗੜਾ ਚੱਲਦਾ ਸੀਗਾ, ਉਹਨਾਂ ਨੇ ਵੀ ਬਿਆਨ ਕੀਤਾ, ਕਹਿੰਦੇ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ। ਕਹਿੰਦੇ ਵੀ ਝਗੜਾ ਵੀ ਸਾਡਾ ਮਨ ਦੇ ਨਾਲ ਹੈ ਤੇ ਸਾਥੀ ਵੀ ਸਾਡਾ ਮਨ ਹੈ, ਮਿੱਤਰ ਵੀ ਸਾਡਾ ਮਨ ਹੈ ਤੇ ਦੁਸ਼ਮਣ ਵੀ ਸਾਡਾ ਮਨ ਹੈ। ਬਸ ਇਹ ਗੱਲ ਕਿੱਥੋਂ, ਇਹ ਬਹੁਤ ਡੂੰਘਾਈ ਵਾਲੀ ਗੱਲ ਹੈ ਜੀ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ। ਜਦੋਂ ਗੁਰੂ ਗਿਆਨ ਦੇ ਵਿੱਚ ਬੰਦਾ ਜੁੜ ਜਾਂਦਾ ਹੈ, ਝਗੜੇ ਮੁੱਕ ਜਾਂਦੇ ਜੀ, ਫਿਰ ਇਹ ਮਨ ਸਾਥੀ ਵੀ ਬਣ ਜਾਂਦਾ ਹੈ। ਤੇ ਜਦੋਂ ਮਨ ਦੇ ਵਿੱਚ ਬੁਰਾਈਆਂ ਚੱਲ ਰਹੀਆਂ, ਅੰਦਰ ਬੁਰਾਈ ਹੈ, ਤੇ ਇਹ ਗੁਰੂ ਜੀ ਕਹਿੰਦੇ ਇਹਦੇ ਵਰਗਾ ਵੈਰੀ ਵੀ ਕੋਈ ਨਹੀਂ ਫਿਰ। ਜੇ ਬੰਦੇ ਦਾ ਵੈਰੀ ਵੇਖਿਆ ਜਾਵੇ ਨਾ, ਸਭ ਤੋਂ ਵੱਡਾ ਵੈਰੀ ਬੰਦੇ ਦਾ ਮਨ ਹੀ ਹੈ ਤੇ ਸਭ ਤੋਂ ਵੱਡਾ ਮਿੱਤਰ ਵੀ ਬੰਦੇ ਦਾ ਮਨ ਹੀ ਹੈ। ਬਸ ਗੱਲ ਹੈ ਸੰਗਤ ਦੇ ਉੱਤੇ ਜੀ ਡਿਪੈਂਡ ਹੈ ਇਹ, ਵੀ ਜਿਹੋ ਜਿਹੀ ਸੰਗਤ ਕਰਾਂਗੇ ਨਾ, ਕਬੀਰ ਸਾਹਿਬ ਕਹਿੰਦੇ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿੰਦੇ ਵੀ ਜਿਹੋ ਜਿਹੀ ਕੋਈ ਸੰਗਤ ਕਰਦਾ ਹੈ, ਉਹੋ ਜਿਹਾ ਉਹਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਆ ਜਿਹੜੇ ਆਪਾਂ ਜਿਹੜੇ ਸਰੀਰ ਗੁਰੂ ਕੋਲੇ ਜੁੜ ਕੇ ਬੈਠੇ ਆ, ਇਹ ਸਤ ਸੰਗਤ ਹੈ ਭਾਈ, ਇੱਥੋਂ ਲਾਹਾ ਪ੍ਰਾਪਤ ਹੁੰਦਾ ਹੈ, ਸੋਹਣਾ ਜੀਵਨ ਬਣਦਾ ਹੈ। ਸੋ ਗੁਰੂ ਗਿਆਨ ਨਾਲ ਜੁੜ ਕੇ ਆਪਣਾ ਸੋਹਣਾ ਜੀਵਨ ਬਣਾਈਏ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਗੁਰੂ ਨਾਲ ਜੋੜੀਏ, ਜਾਂ ਗੁਰੂ ਦੇ ਦਰ ਦੇ ਉੱਤੇ ਕਿਸੇ ਨੂੰ ਪ੍ਰੇਰ ਕੇ ਲੈ ਕੇ ਆਉਣਾ ਵੀ ਚੱਲ ਭਾਈ ਨਾਲ ਚੱਲ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਂਢ ਗੁਆਂਢ ਨੂੰ ਵੀ ਨਾਲ ਲੈ ਕੇ ਆਉਣਾ। ਬਹੁਤ ਵੱਡੀ ਕਿਰਪਾ ਹੁੰਦੀ ਪਿਆਰਿਓ ਫਿਰ, ਕਿਉਂਕਿ ਗੁਰੂ ਨਾਲ ਕਿਸੇ ਨੂੰ ਜੋੜ ਦੇਣਾ ਬਹੁਤ ਵੱਡਾ ਪੁੰਨ ਹੈ ਤੇ ਗੁਰੂ ਨਾਲ ਕਿਸੇ ਨੂੰ ਤੋੜ ਦੇਣਾ ਬਹੁਤ ਵੱਡਾ ਗੁਨਾਹ ਵੀ ਬਣ ਜਾਂਦਾ ਹੈ ਜੀ। ਸੋ ਇਸੇ ਗੁਰੂ ਗਿਆਨ ਵਿੱਚ ਆਪਣੇ ਜੀਵਨ ਨੂੰ ਆਪ ਜਿਊਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।